ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ, ਜਿੱਥੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਧਾਮੀ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਦੋਵਾਂ ਦੇ ਵਿਚਾਲੇ ਮੁਲਾਕਾਤ ਦਰਬਾਰ ਸਾਹਿਬ ਨੂੰ ਆ ਰਹੀਆਂ ਧਮਕੀਆਂ ਦੇ ਮਾਮਲੇ ਨੂੰ ਲੈ ਕੇ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਐਸਜੀਪੀਸੀ ਪ੍ਰਧਾਨ ਨਾਲ ਮਿਲਣ ਦਾ ਮੌਕਾ ਮਿਲਿਆ ਹੈ ਅਤੇ ਅਸੀਂ ਇੱਕ ਦੂਜੇ ਨਾਲ ਬੈਠ ਕੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਭਰੀਆਂ ਈਮੇਲਾਂ ਦੀ ਗੰਭੀਰਤਾ ਨੂੰ ਸਮਝਦਿਆਂ ਸਰਕਾਰ ਦੇ ਵੱਲੋਂ ਠੋਸ ਕਦਮ ਚੁੱਕੇ ਜਾ ਰਹੇ ਹਨ।
ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਤਰੱਕੀ, ਪੰਜਾਬ ਦੀ ਸ਼ਾਂਤੀ, ਪੰਜਾਬ ਦੀ ਖੁਸ਼ਹਾਲੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਦੂਸਰਾ, ਪਿਛਲੇ ਕਈ ਦਿਨਾਂ ਤੋਂ ਤੁਸੀਂ ਖੁਦ ਹੀ ਟੈਲੀਕਾਸਟ ਕਰ ਰਹੇ ਹੋ ਇਹਨਾਂ ਨੂੰ ਕਿ ਕੁਝ ਧਮਕੀ ਭਰੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ। ਕੁਝ ਮੇਲਸ ਮੇਰੇ ਨਾਂ ਤੇ ਵੀ ਆਈਆਂ ਹੋਈਆਂ। ਸੋ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਆਪਸ ਦੇ ਵਿੱਚ ਇਸ ਮਾਮਲੇ 'ਚ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ, ਜੋ ਸਾਡੇ ਕੋਲ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ। ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਛ ਸਾਰੇ ਸਾਨੂੰ ਮਿਲ ਗਏ ਨੇ, ਕਿਉਂਕਿ ਅਸੀਂ ਉਸ ਜਗ੍ਹਾ ਦੀ ਸੁਰੱਖਿਆ ਸੰਬੰਧੀ ਕੋਈ ਕੁਤਾਹੀ ਨਹੀਂ ਕਰ ਸਕਦੇ ਜਿੱਥੇ ਸਾਰੀ ਦੁਨੀਆ ਦੇ ਲੋਕ ਆਪਣੀ ਸੁਰੱਖਿਆ ਲਈ, ਆਪਣੇ ਪਰਿਵਾਰ ਦੀ ਸੁਰੱਖਿਆ ਲਈ ਅਰਦਾਸ ਕਰਨ ਆਉਂਦੇ ਨੇ। ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਹਾਂ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅਨਸਰ ਨੇ, ਕਿਉਂਕਿ ਬਹੁਤ ਹਾਈ ਸਿਕਿਉਰਿਟੀ ਮਾਮਲਾ, ਇਸ ਕਰਕੇ ਮੈਂ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦਾ। ਜਦੋਂ ਹੀ ਸਾਡੇ ਕੋਲੇ ਕੋਈ ਪੁਖਤਾ ਸਬੂਤ ਆਏ ਤੇ ਅਸੀਂ ਉਹਨਾਂ ਬੰਦਿਆਂ ਨੂੰ ਕਸਟਡੀ ਦੇ ਵਿੱਚ ਲਿਆ ਜਾਂ ਐਸਜੀਪੀਸੀ ਨੂੰ ਅਸੀਂ ਅਸੀਂ ਕਿਹਾ ਕਿ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਕਲੂ ਮਿਲਦਾ ਹੈ ਤਾਂ ਸਾਨੂੰ ਤੁਸੀਂ ਦੱਸੋ, ਤਾਂ ਕਿ ਮਿਲ ਕੇ ਅਸੀਂ ਜਿਹੜਾ ਇਹ ਇਸ ਆਪਰੇਸ਼ਨ ਨੂੰ ਕਾਮਯਾਬ ਕਰ ਸਕੀਏ। ਬਾਕੀ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ ਪਹਿਲਾਂ ਵੀ ਅੰਦਰ ਸਿਵਲ ਦੇ ਵਿੱਚ, ਬਾਹਰ ਵੀ ਸਿਵਲ 'ਚ ਜਿਹੜੇ ਪੁਲ ਪੰਜਾਬ ਪੁਲਿਸ ਦੇ ਅਧਿਕਾਰੀ ਤੇ ਮੁਲਾਜ਼ਮ ਤਾਇਨਾਤ ਨੇ। ਅੰਮ੍ਰਿਤਸਰ ਸਰ ਸਾਹਿਬ ਜਿਹੜਾ ਸ਼ਹਿਰ ਹੈ, ਉੱਥੇ ਵੀ ਸੁਰੱਖਿਆ ਜਿਹੜੀ ਹੈ ਵਧਾਈ ਜਾਊ, ਪਰ ਕਿਸੇ ਵੀ ਸ਼ਰਧਾਲੂ ਨੂੰ ਜਾਂ ਕਿਸੇ ਅੰਮ੍ਰਿਤਸਰ ਯਾਤਰਾ ਕਰਨ ਆਏ ਯਾਤਰੀ ਨੂੰ ਕੋਈ ਤੰਗ ਕਰਨ ਦੇ ਪਰਪਜ਼ ਨਾਲ ਨਹੀਂ ਕੁਝ ਕੀਤਾ ਜਾਊਗਾ। ਇਹ ਸਖਤ ਹਦਾਇਤਾਂ ਜਿਹੜੀਆਂ ਸੀਪੀ ਸਾਹਿਬ ਨੂੰ ਦਿੱਤੀਆਂ ਗਈਆਂ ਨੇ, ਡੀਸੀ ਸਾਹਿਬਾਨ ਨੂੰ ਦਿੱਤੀਆਂ ਗਈਆਂ ਨੇ। ਤੇ ਬਾਕੀ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਜਿਹੜੀ ਹੈ ਇਸ ਨਤੀਜੇ ਤੇ ਪਹੁੰਚਾਂਗੇ, ਕਿਉਂਕਿ ਇਹ ਸਾਡੀ ਆਪਣੀ ਹੀ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ, ਤਾਂ ਅਸੀਂ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹਦੇ ਨਾਲ, ਤੇ ਬੜੀ ਜਲਦੀ ਅਸੀਂ ਲੋਕਾਂ ਨੂੰ ਜਿਹੜਾ ਇੱਕ ਕੋਈ ਸੁੱਖ ਸੁਨੇਹੜਾ ਜਿਹੜਾ ਉਹ ਦੇਵਾਂਗੇ ਇਸ ਮਾਮਲੇ।
ਕੀ ਇਹ ਧਮਕੀਆਂ ਸੀ ਕਿ ਵਾਕਈ ਕੋਈ
ਮੈਂ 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 ਤੁਹਾਨੂੰ ਦੱਸਿਆ, ਇਸ ਤੋਂ ਬਾਅਦ ਮੈਂ ਕੁਝ ਨਹੀਂ ਬੋਲ ਸਕਦਾ, ਪਰ ਜੋ ਵੀ ਜਿਹਨੇ ਵੀ ਕੁਝ ਕੀਤਾ, ਕੋਈ ਥ੍ਰੈਟਨਿੰਗ ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲਹਿਜਾ ਹੈ, ਉਹਨੂੰ ਅਸੀਂ ਧਮਕੀ ਹੀ ਮੰਨਾਂਗੇ। ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਇਹ, ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜ਼ੀ ਦੁਨੀਆ ਜਾਣਾ ਪਵੇ, ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ 'ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਹੈ। ਤੇ ਜਦੋਂ ਹੀ ਉਹਦੇ ਉਹਦੇ 'ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ, ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਦੱਸਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਬਹੁਤ ਛੇ ਸੱਤ ਦਿਨ ਤੋਂ ਲਗਾਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੈਬਸਾਈਟ ਤੇ ਰੋਜ਼ ਕੋਈ ਨਾ ਕੋਈ ਨਵੇਂ ਅਲਫਾਜ਼ਾਂ ਦੇ ਵਿੱਚ ਈਮੇਲ ਆਉਂਦੀ ਰਹੀ, ਜਿਹਦੇ ਸੰਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਇਹਨਾਂ ਗੱਲਾਂ ਤੋਂ ਸੁਚੇਤ ਹੋਈ ਤੇ ਸਰਕਾਰ ਤੇ ਪੁਲਿਸ ਮਹਿਕਮਾ ਉਹ ਵੀ ਇਸ ਗੱਲ ਲਈ ਤਤਪਰ ਹੋਇਆ। ਪਰ ਪੰਜ ਛੇ ਦਿਨ ਲਗਾਤਾਰ ਚੱਲਦੇ ਰਹੇ, ਉਹਦਾ ਹਾਲੇ ਤੱਕ ਜਿਹੜੇ ਕੁਝ ਕਲੂ ਮਿਲੇ ਆ, ਕਿਉਂਕਿ it is a top secret, ਕਈ ਵਾਰੀ ਸਮੇਂ ਤੋਂ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਆ ਉਹ ਫਰੂਟਫੁਲ ਨਹੀਂ ਰਹਿੰਦੀਆਂ। ਸੋ ਮੈਂ ਮੁੱਖ ਮੰਤਰੀ ਸਾਹਿਬ ਅੱਜ ਉਚੇਚੇ ਤੌਰ ਤੇ ਆਏ ਸੀ, ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਆਪਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ। ਉਹ ਕਹਿੰਦੇ ਕਿ ਅਸੈਂਬਲੀ ਦਾ ਇਜਲਾਸ ਚੱਲਣ ਕਰਕੇ ਮੈਂ ਲੇਟ ਹੋ ਗਿਆ, ਪਰ ਉਹਨਾਂ ਨੇ ਯਕੀਨ ਵੀ ਦਵਾਇਆ ਕਿ ਜਿਉਂ ਹੀ ਸਾਨੂੰ ਕੋਈ ਇਹਦਾ ਕਲੂ ਮਿਲ ਜਾਂਦਾ ਆ ਤੇ ਅਸੀਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸ਼ੇਅਰ ਕਰਾਂਗੇ। ਸੋ ਬੈਠ ਕੇ ਇੰਨੀਆਂ ਕੁ ਅੱਜ ਵਿਚਾਰਾਂ ਹੋਈਆਂ ਸਾਰੀਆਂ,
ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਜੀ?
ਕਿਉਂਕਿ ਮੈਂ ਅੱਜ ਸਿਰਫ ਕੇਵਲ ਤਾਂ ਕੇਵਲ ਸਿਕਿਉਰਿਟੀ ਦੇ ਪਰਪਜ਼ ਨਾਲ, ਕੇਸ ਪਰਪਜ਼ ਦੇ ਨਾਲ ਉਹ ਪਹੁੰਚੇ ਸੀਗੇ, ਉਸ ਪਰਪਜ਼ ਦੇ ਨਾਲ ਬੈਠ ਕੇ ਸਾਰੀ ਉਹ ਜਿਹੜੀ ਵਿਚਾਰ ਕੀਤੀ ਆ। ਤੇ ਕਿਉਂਕਿ ਇਹ ਬੜਾ ਵੱਡਾ ਅੱਜ ਇੱਕ ਸੀਰੀਅਸ ਮਸਲਾ ਬਣਿਆ ਆ, ਉਹ ਤਾਂ ਸੀਪੀ ਸਾਹਿਬ ਦੱਸਦੇ ਸੀ ਵੀ ਬਹੁਤ ਸਾਰੇ ਜਿਹੜੀ ਆ ਪਲੇਸਿਸ ਆ, ਉਹਨਾਂ ਨੂੰ ਇਵੇਂ ਦੇ ਥ੍ਰੈਟਸ ਗਏ ਆ, ਪਰ ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਮਨੁੱਖਤਾ ਦਾ ਕੇਂਦਰ ਤੇ ਸਿੱਖ ਇੱਕ ਆਸਥਾ ਦਾ ਸਮੁੱਚੀ ਲੁਕਾਈ ਦਾ ਕੇਂਦਰ ਆ, ਸੋ ਇਹ ਵੱਧ ਚਿੰਤਾਮਾਨ ਆ ਸਾਰੇ ਪੱਖ ਤੋਂ। ਸੋ ਅੱਜ ਤਾਂ ਸਾਡੀ ਸਿਰਫ ਕੇਵਲ ਤਾਂ ਕੇਵਲ ਇਸ ਪੱਖ ਤੇ ਜਿਹੜੀ ਆ ਉਹ ਗੱਲ ਹੋਈ ਆ। ਬਾਕੀ ਜਿਹੜੀਆਂ ਗੱਲਾਂ ਦੂਸਰੀਆਂ ਸ਼ਤਾਬਦੀ ਦੀਆਂ, ਦੂਜੀਆਂ ਤੀਜੀਆਂ, ਉਹ ਕੋਈ ਮੈਂ ਗੱਲ ਨਹੀਂ ਕੀਤੀ, ਉਹ ਬਾਅਦ ਦੇ ਵਿੱਚ ਜਾ ਕੇ ਟਾਈਮ ਲੈ ਕੇ ਫਿਰ ਕਰਾਂਗੇ। ਸੋ ਅੱਜ ਸਾਰੇ ਦਾ ਸਾਰਾ ਇੰਨੇ ਮਸਲਾ ਸੀ।
ਕੋਈ ਈਮੇਲ ਹੋਰ ਵੀ ਆਈ ਹੈ ਜੀ? ਅੱਜ ਵੀ ਆਈ ਹੈ ਕੋਈ?
ਅੱਜ ਨਹੀਂ ਆਈ ਕੋਈ, ਕੱਲ ਆਈ ਸੀ।
ਕੱਲ੍ਹ ਆਈ ਸੀ? ਧੰਨਵਾਦ।
ਖਾਲਸਾ ਵਾਹਿਗੁਰੂ।
ਹੁਣ ਕਿੰਨੀਆਂ ਮੇਲਾਂ ਆ ਚੁੱਕੀਆਂ ਨੇ?
ਮੇਰਾ ਖਿਆਲ ਦਸ ਦੇ ਲਗਭਗ ਆ ਚੁੱਕਿਆ।
ਸ਼ਤਾਬਦੀ ਬਾਰੇ ਵੱਖਰੀ ਮੀਟਿੰਗ ਹੋਈ ਸੀ ਨਾਲ ਕੋਈ?
ਚਲੋ।